ਦਸਾਂ ਹੀ ਪਾਤਸ਼ਾਹੀਆਂ ਦੀ ਆਤਮਿਕ ਜੋਤ, ਚਬਰ ਛਤਰ ਤਖਤ ਦੇ ਮਾਲਕ, ਸਰਬ ਧਰਮਾਂ ਦੇ ਸਾਂਝੇ ਰਹਿਬਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਪੂਰੀ ਦੁਨੀਆ ਦੇ ਵਿੱਚ ਵਸ ਰਹੀ ਸਿੱਖ ਕੌਮ ਨੂੰ ਮੇਰੇ ਵੱਲੋਂ, ਗੀਤਕਾਰ ਪਿੰਦਰ ਸਹੌਲੀ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਗੀਤ ਤੁਹਾਡੇ ਨਾਲ ਸਾਂਝਾ ਕਰ ਰਿਹਾ, ਉਸ ਨੂੰ ਲਿਖਣ ਦਾ ਸਬੱਬ ਆ ਜੋ ਉਹ ਇਸ ਤਰ੍ਹਾਂ ਬਣਿਆ ਕਿ ਸ਼ਹੀਦੀ ਹਫ਼ਤਾ ਚੱਲ ਰਿਹਾ ਸੀ। ਮੇਰੀ ਸੁਧਾਰ ਪਿੰਡ ਦੁਕਾਨ ਹੁੰਦੀ ਸੀ ਨਹਿਰ ਤੋਂ ਪਰਲੇ ਪਾਸੇ, ਤੇ ਇੱਕ ਮੁਸਲਮਾਨ ਵੀਰ ਮੇਰੇ ਕੋਲੇ ਰੁਕਿਆ, ਸਿਆਣੀ ਉਮਰ ਦਾ ਸੀ, ਤੇ ਮੈਨੂੰ ਕਹਿੰਦਾ, ਸਰਦਾਰ ਜੀ ਮੈਂ ਨਮਾਜ਼ ਅਦਾ ਕਰਨੀ ਆ, ਕੀ ਮੈਂ ਇੱਥੇ ਕਰ ਸਕਦਾ? ਤੇ ਮੈਂ ਜੀ ਕੋਈ ਗੱਲ ਨਹੀਂ, ਤੁਸੀਂ ਦੁਕਾਨ ਦੇ ਅੰਦਰ, ਮੈਂ ਮੇਰੇ ਕੋਲ ਦਰੀ ਇੱਕ ਪਈ ਸੀ, ਮੈਂ ਥੱਲੇ ਵਿਛਾਤੀ ਤੇ ਉਹਨੇ ਨਮਾਜ਼ ਅਦਾ ਕਰੀ। ਮੈਂ ਇਹਨੂੰ ਚਾਹ ਧਰ ਲਈ, ਮੈਂ ਕਿਹਾ ਜੀ ਹੁਣ ਚਾਹ ਪੀ ਕੇ ਜਾਇਓ। ਤੇ ਸ਼ਹੀਦੀ ਹਫ਼ਤਾ ਚੱਲਦਾ ਸੀ, ਦੁਕਾਨ ਦੇ ਮੂਹਰ ਦੀ ਇੱਕ ਟਰਾਲੀ ਟਰੈਕਟਰ ਲੰਘਿਆ, ਨੌਜਵਾਨ ਵੀਰ ਫਤਿਹਗੜ੍ਹ ਸਾਹਿਬ ਨੂੰ ਜਾ ਰਹੇ ਸੀ ਤੇ ਮੈਨੂੰ ਕਹਿਣ ਲੱਗਿਆ, ਕਹਿੰਦਾ ਸਰਦਾਰ ਜੀ ਕਿੱਧਰ ਨੂੰ ਚੱਲੇ ਨੇ? ਮੈਂ ਕਿਹਾ ਸ਼ਹੀਦੀ ਹਫ਼ਤਾ ਚੱਲਦਾ ਸਾਡੇ, ਮਤਲਬ ਫਤਿਹਗੜ੍ਹ ਸਾਹਿਬ ਨੂੰ ਜਾ ਰਹੇ ਨੇ ਮੁੰਡੇ। ਕਹਿੰਦਾ ਹਾਂਜੀ, ਕਹਿੰਦਾ ਮੈਨੂੰ ਪਤਾ, ਪਰ ਕਹਿੰਦਾ ਗੁੱਸਾ ਨਾ ਕਰਿਓ, ਕਹਿੰਦਾ ਮੈਂ ਸਿੱਖ ਇਤਿਹਾਸ ਪੜ੍ਹਿਆ, ਮੈਨੂੰ ਕਹਿੰਦਾ ਇਸ ਤਰ੍ਹਾਂ ਲੱਗ ਰਿਹਾ ਕਿ ਇਹ ਬੰਦੇ ਮੁੰਡੇ ਜਿਹੜੇ ਜਾ ਰਹੇ ਨੇ ਟਰਾਲੀ ਤੇ, ਗੁਰੂ ਗੋਬਿੰਦ ਸਿੰਘ ਜੀ ਨੂੰ ਉਲਾਂਭਾ ਦੇਣ ਜਾ ਰਹੇ ਨੇ। ਮੇਰੇ ਵੀ ਦਿਲ ਨੂੰ ਗੱਲ ਲੱਗੀ, ਮੈਂ ਕਿਹਾ ਵੀ ਚੰਗੀ ਤਰ੍ਹਾਂ ਸਮਝਾਓ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਜਿਵੇਂ ਉਹ ਬੋਲਿਆ, ਕਹਿੰਦਾ ਗੋਬਿੰਦ ਸਿੰਘ ਜੀ ਨੇ ਆਪਦਾ ਸਾਰਾ ਪਰਿਵਾਰ ਵਾਰ ਕੇ, ਆਪਦੇ ਬੱਚੇ ਵਾਰ ਕੇ ਤੁਹਾਡੇ ਕੋਲੋਂ ਕੀ ਮੰਗਿਆ?
ਮੈਂ ਕਿਹਾ ਜੀ ਉਹਨਾਂ ਨੇ ਤਾਂ ਕੁਛ ਵੀ ਨਹੀਂ ਮੰਗਿਆ। ਕਹਿੰਦਾ ਨਹੀਂ, ਮੰਗਿਆ ਸੀ। ਮੈਂ ਕਿਹਾ ਜੀ ਕੀ ਮੰਗਿਆ ਸੀ, ਤੁਸੀਂ ਦੱਸ ਦਿਓ। ਕਹਿੰਦਾ ਉਹਨਾਂ ਨੇ ਇਹ ਗੱਲ ਕਹੀ ਸੀ ਵੀ ਮੇਰੇ ਬੱਚੇ ਬਣ ਕੇ ਰਹੋ। ਮੈਂ ਕਿਹਾ ਹਾਂਜੀ, ਕੀ ਇਹ ਸੀ ਵੀ ਇਨ ਪੁੱਤਰਨ ਕੇ ਸੀਸ ਵਰ ਪਰਵਾਰ ਦੀਏ ਸੁਤ ਚਾਰ, ਚਾਰ ਮੂਏ ਤੋ ਕਿਆ ਹੁਆ ਜੀਵਤ ਕਈ ਹਜ਼ਾਰ। ਕਹਿੰਦਾ ਹਾਂ। ਕਹਿੰਦਾ ਫੇਰ ਅੱਜ ਜੋ ਹਾਲਾਤ ਕਹਿੰਦਾ ਸਿੱਖਾਂ ਦੇ ਬੱਚਿਆਂ ਦੇ ਬਣੇ ਹੋਏ ਨੇ, ਤੇ ਕਹਿੰਦਾ ਇਹ ਜੇ ਕੱਲ੍ਹ ਨੂੰ ਇਹ ਸਭਾ ਤੇ ਚੱਲੇ ਨੇ, ਕਹਿੰਦਾ ਜਿੱਥੇ ਤੁਸੀਂ ਕਹਿੰਦੇ ਸਰਹੰਦ ਨੂੰ ਚੱਲੇ ਨੇ, ਫਤਿਹਗੜ੍ਹ ਸਾਹਿਬ ਨੂੰ, ਕਹਿੰਦਾ ਉੱਥੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਇਹਨਾਂ ਨੂੰ ਦੇਖਣਗੇ, ਇਹਨਾਂ ਨੂੰ ਕਹਿੰਦਾ ਜੇ ਪੁੱਛ ਲੈਣ ਵੀ ਤੁਸੀਂ ਐਂ ਕਾਹਤੋਂ ਕੀਤਾ, ਕਹਿੰਦਾ ਇਹ ਕੀ ਕਹਿਣਗੇ ਦਸ਼ਮੇਸ਼ ਪਿਤਾ ਨੂੰ ਵੀ ਤੂੰ ਸਾਡੇ ਕੋਲੋਂ ਆਹ ਚੀਜ਼ ਲੁਕੋ ਕੇ ਰੱਖੀ ਸੀ, ਅਸੀਂ ਤਾਂ ਤਾਂ ਇਹ ਕੀਤਾ ਵੀ ਤੂੰ ਆਹ ਸਭ ਤੋਂ ਲੁਕੋ ਲਿਆ। ਕਹਿੰਦਾ ਜਦ ਕਿ ਉਹਨਾਂ ਨੇ ਤਾਂ ਤੁਹਾਡੇ ਕੋਲ ਕੁਛ ਲੁਕੋਇਆ ਹੀ ਨਹੀਂ। ਕਹਿੰਦਾ ਉਹਨਾਂ ਨੇ ਆਪਦੇ ਚਾਰ ਪੁੱਤ ਵਾਰ ਕੇ ਸਿੱਖ ਕੌਮ ਨੂੰ ਆਪਦੇ ਬੱਚੇ ਬਣਾਇਆ। ਕਹਿੰਦਾ ਕੀ ਇਹ ਹੁਣ ਉਲਾਂਭਾ ਨਹੀਂ? ਤੇ ਉਹਦੀ ਗੱਲ ਜੋ ਮੇਰੇ ਦਿਲ ਨੂੰ ਲੱਗੀ ਤੇ ਮੈਂ ਉਹਨੂੰ ਦੱਸਿਆ, ਮੈਂ ਕਿਹਾ ਮੈਂ ਲਿਖਦਾ ਵਾਂ, ਮੈਂ ਤੁਹਾਡੀ ਗੱਲ ਨੂੰ ਜ਼ਰੂਰ ਕਲਮੀ ਰੂਪ ਦਊਂਗਾ। ਚਲੋ ਗੱਲਾਂ ਬਾਤਾਂ ਹੋਈਆਂ, ਉਹ ਚਲਿਆ ਗਿਆ। ਮੇਰੇ ਵੀ ਦਿਲ ਦੇ ਵਿੱਚ ਬੜਾ ਆਇਆ ਤੇ ਉਸ ਗੱਲ ਨੂੰ ਮੈਂ ਫਿਰ ਕਲਮੀ ਰੂਪ ਦਿੱਤਾ ਜੋ ਤੁਹਾਡੇ ਰੂਬਰੂ ਕਰ ਰਿਹਾ। ਬੇਨਤੀ ਕਰੂੰਗਾ ਵੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਚੰਗੀਆਂ ਗੱਲਾਂ ਸ਼ੇਅਰ ਹੋਣ ਕਰਕੇ ਘੱਟ ਲੋਕਾਂ ਤੱਕ ਪਹੁੰਚਦੀਆਂ ਨੇ। ਸੋ ਹੱਥ ਜੋੜ ਕੇ ਬੇਨਤੀ ਆ ਵੀ ਜੇ ਸਿੱਖੀ ਦਾ ਦਰਦ ਤੁਹਾਡੇ ਦਿਲ ਦੇ ਵਿੱਚ ਹੈ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਸੋ ਕੀ ਲਿਖਿਆ ਉਹ ਮੈਂ ਤੁਹਾਡੇ ਰੂਬਰੂ ਕਰ ਰਿਹਾ, ਆਸ ਕਰਦਾ ਤੁਸੀਂ ਪਿਆਰ ਬਖਸ਼ੋ। ਉਹਨੇ ਕੀ ਰੱਖਿਆ ਦੱਸੋ ਕੋਲ ਸਿੱਖੋ, ਉਹਨੇ ਕੀ ਰੱਖਿਆ ਦੱਸੋ ਕੋਲ ਸਿੱਖੋ, ਕਿਵੇਂ ਰਾਹ ਉਲਟੇ ਸਿੱਖੀ ਪੈ ਸਕਦੀ। ਸਿੱਖ ਕੌਮ ਤਾਂ ਬਾਜਾਂ ਵਾਲੇ ਨੂੰ ਕੋਈ ਉਲਾਂਭਾ ਹੀ ਨਹੀਂ ਦੇ ਸਕਦੀ। ਸਿੱਖ ਕੌਮ ਤੇ ਬਾਜਾਂ ਵਾਲੇ ਨੂੰ ਕੋਈ ਉਲਾਂਭਾ ਹੀ ਨਹੀਂ ਦੇ ਸਕਦੀ। ਸਿੱਖੋ ਜੋ ਪਰਿਵਾਰ ਦਾ ਸੁੱਖ ਹੁੰਦਾ ਉਹਨੇ ਸਰਸਾ ਦੇ ਵਿੱਚ ਰੋੜ੍ਹ ਦਿੱਤਾ, ਫਿਰ ਕਿਵੇਂ ਗੜ੍ਹੀ ਚਮਕੌਰ ਅੰਦਰ ਰੱਖ ਸਿੱਖ ਪੁੱਤਾਂ ਨੂੰ ਤੋਰ ਦਿੱਤਾ। ਸਿੱਖੋ ਜੋ ਪਰਿਵਾਰ ਦਾ ਸੁੱਖ ਹੁੰਦਾ ਉਹਨੇ ਸਰਸਾ ਦੇ ਵਿੱਚ ਰੋੜ੍ਹ ਦਿੱਤਾ, ਫਿਰ ਕਿਵੇਂ ਗੜ੍ਹੀ ਚਮਕੌਰ ਅੰਦਰ ਰੱਖ ਸਿੱਖ ਪੁੱਤਾਂ ਨੂੰ ਤੋਰ ਦਿੱਤਾ। ਸਾਡੇ ਸਿਰ ਉਸ ਦੀ ਦਸਤਾਰ ਸਜੀ, ਸਾਡੇ ਸਿਰ ਉਹਦੀ ਦਸਤਾਰ ਸਜੀ, ਓਏ ਕਿਵੇਂ ਕੋਲ ਨਾਈਆਂ ਦੇ ਲਹਿ ਸਕਦੀ। ਸਿੱਖ ਕੌਮ ਤੇ ਬਾਜਾਂ ਵਾਲੇ ਨੂੰ ਕੋਈ ਉਲਾਂਭਾ ਹੀ ਨਹੀਂ ਦੇ ਸਕਦੀ। ਸਿੱਖ ਕੌਮ ਤੇ ਬਾਜਾਂ ਵਾਲੇ ਨੂੰ ਕੋਈ ਉਲਾਂਭਾ ਹੀ ਨਹੀਂ ਦੇ ਸਕਦੀ। ਖੜ੍ਹ ਨੀਹਾਂ ਵਿੱਚ ਉਹਦੇ ਬੱਚਿਆਂ ਨੇ ਸਾਨੂੰ ਧਰਮ ਕਮਾਉਣ ਦੇ ਰਾਹ ਦੱਸੇ, ਪੈ ਮਾਛੀਵਾੜੇ ਕੰਢਿਆਂ ਤੇ ਉਹਨੇ ਕੌਮ ਦੇ ਲੱਖਾਂ ਹੀ ਦੁੱਖ ਕੱਟੇ। ਖੜ੍ਹ ਨੀਹਾਂ ਵਿੱਚ ਉਹਦੇ ਬੱਚਿਆਂ ਨੇ ਸਾਨੂੰ ਧਰਮ ਕਮਾਉਣ ਦੇ ਰਾਹ ਦੱਸੇ, ਪੈ ਮਾਛੀਵਾੜੇ ਕੰਢਿਆਂ ਤੇ ਉਹਨੇ ਕੌਮ ਦੇ ਲੱਖਾਂ ਹੀ ਦੁੱਖ ਕੱਟੇ। ਅੱਜ ਭੁੱਲ ਉਸ ਦੇ ਅਹਿਸਾਨਾਂ ਨੂੰ, ਅੱਜ ਭੁੱਲ ਉਸ ਦੇ ਅਹਿਸਾਨਾਂ ਨੂੰ ਸਾਡੀ ਅਣਖ ਜਿੰਦਾ ਕਿਵੇਂ ਰਹਿ ਸਕਦੀ? ਸਿੱਖ ਕੌਮ ਤੇ ਬਾਜਾਂ ਵਾਲੇ ਨੂੰ ਕੋਈ ਉਲਾਂਭਾ ਹੀ ਨਹੀਂ ਦੇ ਸਕਦੀ। ਸਿੱਖ ਕੌਮ ਤੇ ਬਾਜਾਂ ਵਾਲੇ ਨੂੰ ਕੋਈ ਉਲਾਂਭਾ ਹੀ ਨਹੀਂ ਦੇ ਸਕਦੀ। ਕਰ ਜੋੜਾ ਜੋੜਾ ਪੁੱਤ ਵਾਰੇ, ਉਹਨੇ ਸੀਨੇ ਦੇ ਨਾਲ ਲਾਈ ਸਿੱਖੀ। ਜਦੋਂ ਮਾਂ ਸੁੰਦਰੀ ਨੇ ਲਾਲ ਪੁੱਛੇ, ਉਹਨੇ ਝੋਲੀ ਦੇ ਵਿੱਚ ਪਾਈ ਸਿੱਖੀ। ਕਰ ਜੋੜਾ ਜੋੜਾ ਪੁੱਤ ਵਾਰੇ, ਉਹਨੇ ਸੀਨੇ ਦੇ ਨਾਲ ਲਾਈ ਸਿੱਖੀ। ਜਦੋਂ ਮਾਂ ਸੁੰਦਰੀ ਨੇ ਲਾਲ ਪੁੱਛੇ, ਉਹਨੇ ਝੋਲੀ ਦੇ ਵਿੱਚ ਪਾਈ ਸਿੱਖੀ। ਉਸ ਪਿਆਰ ਦੀ ਮੂਰਤ ਪਿਤਾ ਕੋਲੋਂ ਸਿੱਖੀ ਦੂਰ ਹੋ ਕੇ ਕਿਵੇਂ ਬਹਿ ਸਕਦੀ? ਉਹ ਸਿੱਖ ਕੌਮ ਤੇ ਬਾਜਾਂ ਵਾਲੇ ਨੂੰ ਕੋਈ ਉਲਾਂਭਾ ਹੀ ਨਹੀਂ ਦੇ ਸਕਦੀ। ਸਿੱਖ ਕੌਮ ਤੇ ਬਾਜਾਂ ਵਾਲੇ ਨੂੰ ਕੋਈ ਉਲਾਂਭਾ ਹੀ ਨਹੀਂ ਦੇ ਸਕਦੀ। ਆਖਰੀ ਲਾਈਨਾਂ ਨੇ ਜੀ। ਜੇ ਯਾਦ ਉਹਨਾਂ ਦੀ ਬਦਲ ਦਵੇ, ਜੇ ਯਾਦ ਉਹਨਾਂ ਦੀ ਬਦਲ ਦਵੇ ਕੁਝ ਰਾਹੋਂ ਭਟਕੇ ਵੀਰਾਂ ਨੂੰ, ਉਹਦੇ ਦਰਦ ਨੂੰ ਲੈ ਸਰਹੰਦ ਜਾਵੋ, ਉੱਥੋਂ ਬਦਲ ਆਵੋ ਤਸਵੀਰਾਂ ਨੂੰ। ਜੇ ਯਾਦ ਉਹਨਾਂ ਦੀ ਬਦਲ ਦਵੇ ਕੁਝ ਰਾਹੋਂ ਭਟਕੇ ਵੀਰਾਂ ਨੂੰ, ਉਹਦੇ ਦਰਦ ਨੂੰ ਲੈ ਸਰਹੰਦ ਜਾਵੋ, ਉੱਥੋਂ ਬਦਲ ਆਵੋ ਤਸਵੀਰਾਂ ਨੂੰ। ਫਿਰ ਪਿੰਦਰ ਸਹੌਲੀ ਨਾਲ ਉਹਦੇ ਸਾਡੀ ਸਾਂਝ ਪਿਆਰ ਦੀ ਪੈ ਸਕਦੀ। ਉਹ ਸਿੱਖ ਕੌਮ ਤੇ ਬਾਜਾਂ ਵਾਲੇ ਨੂੰ ਕੋਈ ਉਲਾਂਭਾ ਹੀ ਨਹੀਂ ਦੇ ਸਕਦੀ। ਸਿੱਖ ਕੌਮ ਤੇ ਬਾਜਾਂ ਵਾਲੇ ਨੂੰ ਕੋਈ ਉਲਾਂਭਾ ਹੀ ਨਹੀਂ ਦੇ ਸਕਦੀ। ਸਿੱਖ ਕੌਮ ਤੇ ਬਾਜਾਂ ਵਾਲੇ ਨੂੰ ਕੋਈ ਉਲਾਂਭਾ ਹੀ ਨਹੀਂ ਦੇ ਸਕਦੀ। ਸੋ ਇਹ ਤਾਂ ਸੀ ਕੌਮ ਦੀ ਨੌਜਵਾਨ ਪੀੜ੍ਹੀ ਨੂੰ ਮੇਰੀ ਕਲਮ ਦੀ ਵੰਗਾਰ। ਸੋ ਬੇਨਤੀ ਕਰੂੰਗਾ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।